ਇਹ ਤੁੰਡਾ ਹਨਾ ਨੇ ਦੇ ਦਿੱਤਾ ਰਹੀ ਉਹ ਉੱਤੇ ਬੋਲੇ ਨਹੀਂ ਪੜਾ ਜਾਣਾ ਜੀ ਕਿਤੇ ਨਹੀਂ ਜੀ ਅਸੀਂ ਰੋਟੀ ਖਾਣ ਗਏ ਹੀ ਇਹ ਨਾ ਹਉਣ ਤੇ ਬਾਅਦ ਦੇ ਵਿੱਚ ਮਦਰ ਪੀ ਸਾਨੂੰ ਇਹ ਫੋਨ ਗਿਆ ਤੁਹਾਡੀ ਝੂਗੀ ਨੂੰ ਅੱਗ ਲੱਗੀ ਆ ਤਾਂ ਨਹੀਂ ਪਤਾ ਮਦਰ ਪੀ ਤਬ ਹੋਮ ਕੀ ਸਿੱਥੇ ਕਰ ਤੇ ਇੱਥੇ ਗੋੜ ਦਾ ਕੰਮ ਹੀ ਮੇਰਾ ਗੋੜਾ ਵਾਲਾ ਵੀ ਇੰਨਾ ਹੀ ਵੱਡਾ ਹਾਂਜੀ ਇਹਨੇ 10-12 ਸਾਲ ਹੋ ਗਏ ਇੱਥੇ ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਕੇ ਵਾਪਸ ਆ ਗਏ ਆ ਤੁਹਾਨੂੰ ਕਿੱਦਾਂ ਬੱਤਲ ਲੱਗਦੀ ਸਾਨੂੰ ਉਹ ਫੋਨ ਕੀਤਾ ਹਾਂ ਹਾਂ ਨਿਸ਼ਾਨ ਕਿੰਨਾ ਹੋਇਆ ਤਾਂ ਨਿਸ਼ਾਨ ਸਾਡਾ 2 ਲੱਖ ਦਾ तकरीबन ਹੋ ਗਿਆ ਲੈ ਕੇ ਆਪ ਕੋ ਸਮਾਨ ਤੇ ਕੋਈ ਇਥੇ ਮਤਲਬ ਇਹ ਲਾ ਗਿਆ ਠੀਕ ਹੈ ਸਰ ਇਹ ਕਿੱਥੇ ਖੜਿਆ ਕਿੰਨਾ ਚਿਰ ਹੋ ਗਿਆ ਤਾਂ ਮੈਨੂੰ ਕਾਨੂੰਨ ਦਾ ਕੰਮ ਕਰਦਿਆਂ ਨੂੰ ਇੱਥੇ ਹੋ ਗਿਆ 12 ਸਾਲ ਹੋ ਗਏ ਆ ਤੇ ਹੋਹ ਨਾਲ ਅਗੇ ਵੰਡੀ ਆ ਇਹਨਾਂ ਕੋਲ। ਸਭ ਦੀ ਕੋਲ ਹੈ। ਦਾਤੀ ਅੱਗ ਲੱਗੀ ਕਿਸ ਤਰ੍ਹਾਂ ਪਤਾ ਲੱਗਦਾ ਹੈ? ਪਤਾ ਨਹੀਂ ਭਾਜੀ ਇੱਥੇ ਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਕਿ ਅੱਗ ਲੱਗੀ ਹੈ। ਕਹਿੰਦੇ ਰੋਟੀ ਖਾਣ ਗਏ ਕੱਲ ਬਾਅਦ ਚ ਪਤਾ ਲੱਗ। ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਬੈਠਦਾ ਵੀ ਸਾਰਾ ਦਿਨ ਇੱਥੇ ਆ ਗੁਰ ਦੇ ਕੀਤਾ ਵਾ। ਕੋਈ ਗੱਲ ਹੀ ਨਹੀਂ ਆਹੋ ਜੀ। ਅਸੀਂ ਤਾਂ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਦਾ। ਨਹੀਂ ਹਾਂ ਜੀ। ਅੱਗੇ ਵੀ ਇੱਕ ਵਾਰ ਵਾਰਤਾਤ ਹੋਈ ਇਹਨਾਂ ਤੇ ਉਦੋਂ ਇਹਨਾਂ ਦਾ ਛਿਰ ਪਾੜ ਦਿੱਤਾ ਬਹੁਤ ਸ਼ਤਾਂ ਲਾਈਆਂ ਹਾਂ ਹਾਂਜੀ ਉਦੋਂ ਵੀ ਸੁਣਾਈ ਨਹੀਂ ਕਿ ਕੀ ਨਾ ਕੋਈ ਕੋਈ ਪਤਾ ਨਹੀਂ ਕੌਣ ਕਰਦਾ ਨਾ ਪਤਾ ਨਹੀਂ ਲੱਗਦਾ ਮਿਸ਼ਕਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੂ ਤੇ ਆਪਣੇ ਬਿਹਤਰੇ ਜੋ ਵੀ ਹਾਂਜੀ ਤੁਹਾਨੂੰ ਇੱਥੇ ਹੋਈ ਤਾਂ ਹੈ ਤੂੰ ਇੱਥੇ ਪੜਾਈ ਤੇ ਆ ਕੋ ਹੁਣ ਦਾਵਤਾਂ ਹੀ ਫਰਾਕੀ ਕਰਦਾ ਤੇ ਆਪਣੇ ਰਾਖੀ ਕਰਨ ਤੋਂ ਬਿਜੋਦ ਵੀ ਤੁਸੀਂ ਰੋਟੀ ਖਾਣਦੇ ਹਾਂ ਹਾਂਜੀ ਠੀਕ ਭਾਜੀ ਮੈਂ ਨਾ ਹੁੰਦਾ ਤੇ ਕੁਲਦੀਪ ਸਿੰਘ ਜੀ ਸਰ ਕੀ ਘਟਨਾ ਜੀ ਸਾਡੇ ਨਾਲ ਇਦਾਂ ਹੋਇਆ ਵੀ ਇਹ ਰੋਟੀ ਖਾਣ ਚੱਲ ਗਏ ਥਾਣੋਂ ਤੁਹਾਡੇ ਵੀ ਲੱਗਦੇ ਹਾਂਜੀ ਸਾਡੇ ਗਵਾਂਢੀ ਸਾਡਾ ਘਰ ਆ ਲੱਗੇ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪੱਠੇ ਦੇ ਜਿਹੜੇ ਇਹਨੇ ਬੰਦੇ ਇੱਥੇ ਇੱਕ ਟੋਟਾ ਪਾਉਂਦੇ ਫਿਰ ਇਹਨਾਂ ਨੇ ਫੋਨ ਕੀਤਾ ਤੁਹਾਡੀ ਝੂਗੀ ਨੇ ਅੱਗੇ ਲੱਗ ਗਈ ਜੀ ਲੱਗ ਗਈ ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ ਉਹ ਬਈਆਂ ਨੂੰ ਵੀ ਇੱਥੇ ਮਾਤਾ-ਪੁੱਤਰ ਲੈ ਕੇ ਆਏ ਆ ਤੇ ਪਿੰਨੇ ਝੁੱਗੀਆਂ ਆ ਕੇ ਲਾ ਕੇ ਚੱਲਦੇ ਹਨ ਪਛਾਤੇ ਬੰਦੇ ਸਾਨੂੰ ਪਛਾਣਿਆ ਨਹੀਂ ਪੜੇ ਜਿਹੜੇ ਨੇ ਪਛਾਣ ਨਹੀਂ ਉਹਨੇ ਬੰਦੇ ਨਹੀਂ ਕਰੇ ਤੇ ਇਹਨੇ ਦੇ ਰੋਜ਼ਗਾਰ ਵੀ ਝੁੱਗੀ ਦੇ ਇੱਥੇ ਇਹ ਤੋਂ ਹੀ ਕੰਮ ਚੱਲਦਾ ਘਰ ਦਾ ਦਾ ਨਰਗਜਾਰਾ ਕੀ ਕੰਮ ਕੀ ਹੈ ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਬੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ ਤੇ ਉਹ ਤੇ ਕੰਮ ਨੂੰ ਅੱਗੇ ਲੱਗੇ ਹਾਂਜੀ ਮੰਗ ਕੀ ਕਰਦੇ ਕਹਿੰਦੇ ਮੰਗ ਕਰਦੇ ਮੰਗੇ ਹੀ ਉਹ ਵੀ ਅਜਿਨਾਂ ਨੇ ਨਹੀਂ ਆਗੇ ਨਾ ਪੜੇ ਜਾਣ ਮੈਂ ਇਹ ਸਭ ਕੈਡਿਗੂ ਕੰਪਲੀਟ ਕੀਤੀ ਹੈ। ਭਾਜੀ ਕਿਹਨਾ ਹੁੰਦਾ ਤਾਂ ਮੇਰਾ ਨਾਮ ਬਲਵਿੰਦਰ ਸਿੰਘ ਗੇਲਾ ਸਮਾਜ ਸੇਵਾ ਪਾਰਟੀ ਇੰਚਾਰਜ ਐਸ.ਆਈ.ਐਸ.ਟੀ. ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀ.ਐਸ. ਥਾਣਾ ਸ੍ਰੀ ਹਰਮੰਦਰਪੁਰ ਪੈਂਦਾ ਵਾ ਪੁਲਿਸ ਔਂਖੀ ਹਰਚਵਾਲ ਤੇ ਇਹ ਹਰਚਵਾਲ ਪੁਲਿਸ ਔਂਖੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ 12 10 12 ਸਾਲ ਤੋਂ ਜਿਹੜਾ ਵਾ ਇਥੇ ਵੇਦਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇਥੇ ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਇਹ ਉਹ ਇਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਦਾ ਹੁੰਦਾ ਪਈ ਆ ਤੇ ਇਧਰੋਂ ਫਿਰ ਗਵਾਂਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸੰਨ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨਵੀ ਲੱਗੇ ਆ ਜ ਆਪ ਦਾ ਤੇ ਸਾਨੂੰ ਅੱਗ ਲੱਗੇ ਆ ਬਹੁਤ ਜਿਆਦੀ ਮਤਲਬ ਅੱਗ ਬਲ ਗਈ ਆ ਤੇ ਇਹ ਫੇ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਆ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਈ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੇ ਆ ਇਹ ਜਿਹੜੀ ਪੱਠਾ ਵਾ ਇਥੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤੀਸgarh ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਇਸ ਮਹੀਨੇ ਦੇ ਵਿੱਚ ਹੀ ਜੜੀਆਂ ਵਾ ਇਹ ਆ ਸੇਵੀਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਰੇ ਆਮ ਇਥੇ ਆਉਂਦੇ ਆ ਵਾਰ ਦਾਤਾ ਹੁੰਦੀਆਂ ਇਹ ਅੱਗ ਜਿਹੜੀ ਆ ਏ ਲਾਈ ਗਈ ਆ ਜੀ ਅਚਾਨਕ ਅੱਗ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਤੇ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਕ ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਦਾ ਕੰਮ ਇਹ ਜਿਹੜਾ ਸੀ ਗੋੜੇ ਹੀ ਨਾ ਇੱਥੇ ਹੁਣ ਜਿਹੜਾ ਹੈ ਗੋੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ 2 ਕ ਮੀਟਰ ਗੋੜੇ ਸੀ ਕੁਝ ਬਿਸਤਰੇ ਹੀ ਕੁਝ ਹੋਰ ਸਮਾਨ ਵੀ ਹੈਗਾ ਜੀ